ਇਹ ਬੜਾ ਬੜਾ ਸਪੈਸ਼ਲ ਹੈ Dronacharya ਅਵਾਰਡ, ਕਿਉਂਕਿ ਗੋਲਫ ਵਿੱਚ ਪਹਿਲੀ ਵਾਰੀ ਕਿਸੇ ਨੂੰ ਦਿੱਤਾ ਉਹਨਾਂ ਨੇ Dronacharya ਅਵਾਰਡ। ਤੇ ਗੋਲਫ ਵਿੱਚ ਇਹ ਹੈ ਕਿ ਗੋਲਫ ਵਿੱਚ ਅਨਲਾਈਕ ਜਿੱਦਾਂ ਹੁਣ ਹੁੰਦੇ ਨੇ ਵੱਡੇ ਟੂਰਨਾਮੈਂਟ ਹੁੰਦੇ ਨੇ, ਛੋਟੇ ਟੂਰਨਾਮੈਂਟ ਹੁੰਦੇ, ਬਟ ਟੂਰਨਾਮੈਂਟ ਲਗਾਤਾਰ ਹੁੰਦੇ ਰਹਿੰਦੇ ਨੇ।
ਹਾਂਜੀ ਹਾਂਜੀ
ਸੋ ਕੰਡੀਸ਼ਨਸ ਬਿਲਕੁਲ ਚੇਂਜ ਕਰਦੀਆਂ ਰਹਿੰਦੀਆਂ ਨੇ ਗੋਲਫ ਵਿੱਚ।
ਹਾਂਜੀ, ਹਾਂਜੀ।
ਤੁਸੀਂ ਯੂਰਪ 'ਚ ਖੇਲੋ ਅਲੱਗ ਹੈ, ਇੱਥੇ ਖੇਲੋ ਅਲੱਗ ਹੈ, ਏਸ਼ੀਆ 'ਚ ਅਲੱਗ ਹੈ। ਸੋ ਹੌਲੀ ਹੌਲੀ ਇੱਥੇ ਪਲੇਅਰ ਨੂੰ ਡਿਵੈਲਪ ਕਰਨਾ ਹੈ, ਉਹਦੇ ਜ਼ਿਆਦਾ ਫਾਲਟਸ ਨਹੀਂ ਹਾਈਲਾਈਟ ਕਰਨੇ, ਉਹਦੇ ਜਿਹੜੇ ਵੀ ਨੁਕਸ ਨੇ ਉਹ ਹੌਲੀ ਹੌਲੀ ਕੱਢਣੇ ਹੈ, ਕਿਉਂਕਿ ਉਹ ਸਟੇਜ ਤੇ। ਔਰ ਗੋਲਫ ਵਿੱਚ ਬੜੇ ਟਾਈਪਸ ਆਫ ਸ਼ਾਟਸ ਨੇ, ਪਟਿੰਗ ਅਲੱਗ, ਆਲਮੋਸਟ ਅਲੱਗ ਗੇਮ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਚੈਨਲ 7 'ਚ ਤੁਹਾਡਾ ਸਵਾਗਤ ਹੈ। ਮੈਂ ਮਨੀ ਅੱਜ ਗੱਲ ਕਰਨ ਜਾ ਰਿਹਾ ਗੋਲਫ। ਗੋਲਫ ਦੁਨੀਆ ਦੀ ਸਭ ਤੋਂ ਮਹਿੰਗੀ ਸਪੋਰਟਸ ਕਹਿ ਸਕਦੇ ਹੋ ਜਾਂ ਸਪੋਰਟਸਮੈਨਸ਼ਿਪ ਸਾਨੂੰ ਸਿਖਾਉਂਦੀ ਹੈ, ਬੜਾ ਕੁਝ ਸਾਨੂੰ ਗੋਲਫ ਵੀ ਸਿਖਾਉਂਦੀ ਹੈ। ਆਓ ਅੱਜ ਆਪਾਂ ਗੱਲਬਾਤ ਕਰਾਂਗੇ ਜੱਸੀ ਗਰੇਵਾਲ ਜੀ ਨਾਲ। ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਰ, ਕੀ ਹਾਲ ਚਾਲ ਹੈ ਜੀ?
ਬਸ ਠੀਕ ਠਾਕ। ਇਹ ਬੜਾ ਬੜਾ ਸਪੈਸ਼ਲ ਹੈ Dronacharya ਅਵਾਰਡ, ਕਿਉਂਕਿ ਗੋਲਫ ਵਿੱਚ ਪਹਿਲੀ ਵਾਰੀ ਕਿਸੇ ਨੂੰ ਦਿੱਤਾ ਉਹਨਾਂ ਨੇ Dronacharya ਅਵਾਰਡ। ਸੋ ਗਵਰਨਮੈਂਟ ਨੇ ਗੋਲਫ ਨੂੰ ਰੈਕਗਨਾਈਜ਼ ਕੀਤਾ ਹੈ, ਬਹੁਤ ਵੱਡੀ ਗੱਲ ਹੈ। ਸੋ ਆਬਵੀਅਸਲੀ ਬਹੁਤ ਐਕਸਾਈਟਿਡ ਸੀਗਾ, ਬਹੁਤ ਪ੍ਰਾਊਡ ਸੀਗਾ, ਬੜਾ ਆਨਰ ਸੀਗਾ ਕਿ Dronacharya ਅਵਾਰਡ ਮਿਲਿਆ। ਸੋ ਇਹਦੇ 'ਚ ਹੁਣ ਇਸ ਤੋਂ ਜ਼ਿਆਦਾ ਮੈਂ ਕੋਈ ਵਰਡਸ ਦੇ ਨਹੀਂ ਸਕਦਾ, ਬਟ ਬਹੁਤ ਸਪੈਸ਼ਲ ਮੋਮੈਂਟ ਸੀ।
ਸਰ, ਤੁਸੀਂ ਕਾਫੀ ਜਣਾਂ ਨੂੰ ਕੋਚ ਕਰ ਰਹੇ ਹੋ, ਤੁਹਾਡੇ ਕੋਚ ਨੂੰ ਲੈ ਕੇ ਮਾਈਂਡਸੈਟ ਕਿਵੇਂ ਰਹਿੰਦਾ ਕਿ ਮੇਰਾ ਜਿਹੜਾ ਵਿਦਿਆਰਥੀ ਹੋਵੇ, ਸਟੂਡੈਂਟ ਹੋਵੇ, ਉਹਨੂੰ ਮੈਂ ਉਹਦੀ ਲਿਮਿਟਸ ਕਿੱਦਾਂ ਪੁਸ਼ ਕਰਨੀ ਹੈ, ਹਾਇਰ ਟੂ ਸਕਾਈ ਕਰਨੀ ਹੈ, ਕਿਸ ਤਰ੍ਹਾਂ ਤੁਸੀਂ ਸੋਚਦੇ ਹੋ ਉਹਨੂੰ?
ਸੀ, ਗੋਲਫ ਵਿੱਚ ਇਹ ਹੈ ਕਿ ਗੋਲਫ ਵਿੱਚ ਅਨਲਾਈਕ ਜਿੱਦਾਂ ਹੁਣ ਹੁੰਦੇ ਨੇ ਵੱਡੇ ਟੂਰਨਾਮੈਂਟ ਹੁੰਦੇ ਨੇ, ਛੋਟੇ ਟੂਰਨਾਮੈਂਟ ਹੁੰਦੇ, ਬਟ ਟੂਰਨਾਮੈਂਟ ਲਗਾਤਾਰ ਹੁੰਦੇ ਰਹਿੰਦੇ ਨੇ।
ਹਾਂਜੀ ਹਾਂਜੀ
ਸੋ ਕੰਡੀਸ਼ਨਸ ਬਿਲਕੁਲ ਚੇਂਜ ਕਰਦੀਆਂ ਰਹਿੰਦੀਆਂ ਨੇ ਗੋਲਫ ਵਿੱਚ। ਤੁਸੀਂ ਯੂਰਪ 'ਚ ਖੇਲੋ ਅਲੱਗ ਹੈ, ਇੱਥੇ ਖੇਲੋ ਅਲੱਗ ਹੈ, ਏਸ਼ੀਆ 'ਚ ਅਲੱਗ ਹੈ।
ਹਾਂਜੀ ਹਾਂਜੀ
ਸੋ ਹੌਲੀ ਹੌਲੀ ਇੱਥੇ ਪਲੇਅਰ ਨੂੰ ਡਿਵੈਲਪ ਕਰਨਾ ਹੈ, ਉਹਦੇ ਜ਼ਿਆਦਾ ਫਾਲਟਸ ਨਹੀਂ ਹਾਈਲਾਈਟ ਕਰਨੇ, ਉਹਦੇ ਜਿਹੜੇ ਵੀ ਨੁਕਸ ਨੇ ਉਹ ਹੌਲੀ ਹੌਲੀ ਕੱਢਣੇ ਹੈ, ਕਿਉਂਕਿ ਉਹ ਸਟੇਜ ਤੇ। ਔਰ ਗੋਲਫ ਵਿੱਚ ਬੜੇ ਟਾਈਪਸ ਆਫ ਸ਼ਾਟਸ ਨੇ, ਪਟਿੰਗ ਅਲੱਗ, ਆਲਮੋਸਟ ਅਲੱਗ ਗੇਮ ਹੈ, ਸ਼ਾਰਟ ਗੇਮ ਇੱਕ ਅਲੱਗ ਟਾਈਪ ਆਫ ਗੇਮ ਹੈ, ਲੰਬੀ ਜਿਹੜੀ ਬਾਲ ਮਾਰਦੇ ਉਹ ਅਲੱਗ ਹੈ। ਸੋ ਉਹਦੇ 'ਚ ਮਲਟੀਪਲ ਟੈਕਨੀਕਸ ਨੇ।
ਹਾਂਜੀ ਹਾਂਜੀ
ਸੋ ਇਹਦੇ ਚ ਜਿੱਦਾਂ ਆਲਰਾਊਂਡਰ ਕੋਈ ਕ੍ਰਿਕਟ 'ਚ ਹੋਏ ਨਾ, ਉਸ ਟਾਈਪ ਦਾ ਗੋਲਫਰ ਨੂੰ ਬਣਨਾ ਪੈਂਦਾ ਹੈ, ਤੇ ਕੋਈ ਹਫਤਾ ਇੱਕ ਚੀਜ਼ ਚੱਲ ਜਾਂਦੀ ਹੈ, ਦੂਜੀ ਨਹੀਂ ਚੱਲਦੀ। ਸੋ ਇਹਦੇ ਚ ਇਹ ਹੈ ਕਿ ਲੱਗੇ ਰਹੋ, ਪ੍ਰੋਸੈਸ ਵਿੱਚ ਲੱਗੇ ਰਹੋ ਔਰ ਆਊਟਕਮ ਆਪਣੇ ਆਪ ਆਏਗਾ।
ਸਰ, ਹਿੰਦੁਸਤਾਨ 'ਚ ਕਿਹਾ ਜਾਂਦਾ ਹੈ ਜਦੋਂ ਕੋਈ ਕੋਚ ਬਣਦਾ ਹੈ, ਉਹ 'ਚ ਸਭ ਤੋਂ ਵੱਡਾ ਪ੍ਰੈਸ਼ਰ ਹੁੰਦਾ ਪਬਲਿਕ ਦਾ। ਪਬਲਿਕ ਦਾ ਇਨ ਦਾ ਸੈਂਸ ਜੇ ਕਿਸੇ ਨੇ ਆਪਣਾ ਬੱਚਾ ਤੁਹਾਡੇ ਕੋਲ ਲੈ ਕੇ ਆਣਾ ਹੈ, ਕਈ ਵਾਰ ਹੁੰਦਾ ਹੈ ਕਿ ਉਹ ਕਿਸੇ ਹੋਰ ਫੀਲਡ ਵਾਸਤੇ ਬਣਿਆ ਹੁੰਦਾ ਹੈ, ਪੇਰੈਂਟਸ ਜ਼ਬਰਦਸਤੀ ਕਹਿੰਦੇ ਵੀ ਤੁਸੀਂ ਇਹਨਾਂ ਨੂੰ ਗੋਲਫ ਸਿਖਾਓ ਜਾਂ ਕੋਈ ਕਹਿੰਦਾ ਹੈ ਕੋਈ ਹੋਰ ਸਪੋਰਟ ਸਿਖਾਓ, ਕਿਸੇ ਕੋਚ ਕੋਲ ਵੀ ਜਾਂਦੇ ਹੈ। ਬੀਇੰਗ ਐਜ਼ ਅ ਕੋਚ ਤੁਸੀਂ ਕਿੱਦਾਂ ਸਟੂਡੈਂਟ ਸਿਲੈਕਟ ਕਰਦੇ ਹੋ? ਤੁਹਾਡਾ ਸਿਲੈਕਸ਼ਨ ਕ੍ਰਾਈਟੇਰੀਆ ਕੀ ਹੈ?
ਨਹੀਂ, ਸਿਲੈਕਸ਼ਨ ਨਹੀਂ ਹੈ। ਅਸੀਂ ਸੀ ਦਿਸ, ਕੋਈ ਕੋਚਸ ਹੁੰਦੇ ਨੇ ਜਿਹੜੇ ਖਾਲੀ ਟੌਪ ਕਲਾਸ ਪਲੇਅਰ ਨੂੰ ਬਣਾਉਣ ਦੇ ਕੰਮ 'ਚ ਹੁੰਦੇ ਆ।
ਹਾਂਜੀ ਹਾਂਜੀ
ਸਾਡਾ ਹੈ ਕਿ ਅਸੀਂ ਜੂਨੀਅਰ ਨੂੰ ਲੈਂਦੇ ਆ, 100 200 ਜੂਨੀਅਰ ਹੁੰਦੇ ਨੇ, ਉਹਨਾਂ ਚੋਂ ਫਿਰ ਹੌਲੀ ਹੌਲੀ ਦੇਖਦੇ ਆ ਕਿ ਕਿਹੜਾ ਅੱਗੇ ਜਾ ਸਕਦਾ ਹੈ।
ਹਾਂਜੀ ਹਾਂਜੀ
ਬਾਕੀ ਗੇਮ ਇੰਜੋਏ ਕਰ ਰਹੇ ਆ। ਮੇਨ ਕੰਮ ਹੈ ਕਿ ਅਸੀਂ ਲੋਕਾਂ ਨੂੰ ਗੋਲਫ ਦੀ ਇੰਪਰੂਵਮੈਂਟ ਕਰਨੀ ਹੈ ਕਿ ਉਹ ਖੇਲ ਸਕਣ। ਕੋਈ ਅਸੀਂ ਕਰੀਅਰ ਨਹੀਂ ਪਹਿਲਾਂ ਲੈਂਦੇ ਨੇ ਇਹਦੇ 'ਚ।
ਹਾਂਜੀ ਹਾਂਜੀ
ਪਹਿਲਾਂ ਲੈਂਦੇ ਆ ਕਿ ਬੰਦਾ ਖੇਲ ਕੇ ਇੰਜੋਏ ਕਰੇ। ਫੇਰ ਜਾ ਕੇ ਦੇਖਦੇ ਆ ਕਿ ਥੋੜੇ ਥੋੜੇ ਇਹਨਾਂ ਚੋਂ ਬੰਦੇ ਜਿਹੜੇ ਨੇ, ਉਹ ਮੁੰਡੇ ਜਿਹੜੇ ਨੇ ਜਾਂ ਬੱਚੇ ਜਾਂ ਕੁੜੀਆਂ ਨੇ, ਇਹ ਅੱਗੇ ਜਾ ਸਕਦੇ ਨੇ। ਉਹਨਾਂ ਦੀ ਟ੍ਰੇਨਿੰਗ ਫਿਰ ਅਲੱਗ ਹੁੰਦੀ ਹੈ। ਸੋ ਅਸੀਂ ਸਾਰੇ ਟਾਈਪ ਆਫ ਟ੍ਰੇਨਿੰਗ ਕਰਦੇ ਹਾਂ।
ਸਰ, ਗੋਲਫ 'ਚ ਇੱਕ ਹੋਰ ਗੱਲ ਕਹੀ ਹੈ, ਇਹ ਗੇਮ ਬਹੁਤ ਜ਼ਿਆਦਾ ਮਹਿੰਗੀ ਗੇਮ ਹੈ, ਕਿ ਆਮ ਬੰਦਾ ਵੀ ਇਹਨੂੰ ਸਿੱਖਣ ਵਿੱਚ ਮਾਹਿਰ ਹੋ ਸਕਦਾ ਹੈ?
ਨਹੀਂ, ਇੰਨੀ ਮਹਿੰਗੀ ਵੀ ਨਹੀਂ ਹੈ। ਮੇਰੇ ਜਿੰਨੇ
ਇੰਡੀਆ ਪਾਕਿਸਤਾਨ ਦਾ ਮੈਚ ਅੱਜ ਸਪੈਸ਼ਲ ਮੈਚ ਹੈ, ਤੁਸੀਂ ਕਿੱਦਾਂ ਦੇਖਦੇ ਹੋ ਉਸ ਚੀਜ਼ ਨੂੰ?
ਇਹ ਸਭ ਤੋਂ ਐਕਸਾਈਟਿੰਗ ਮੈਚ ਕ੍ਰਿਕਟ ਵਿੱਚ ਇਹੀ ਹੁੰਦਾ ਹੈ।
ਹਾਂਜੀ ਹਾਂਜੀ
ਇੰਡੀਆ ਪਾਕਿਸਤਾਨ, ਭਾਵੇਂ ਬਾਕੀ ਜੋ ਮਰਜ਼ੀ ਹੋਏ, ਸਾਰੀ ਸਾਰੀ ਇੰਡੀਆ ਦੀ ਪੋਪੂਲੇਸ਼ਨ ਹੈ ਖਾਲੀ ਇਸ ਮੈਚ ਤੇ ਮਤਲਬ ਇਸ ਮੈਚ ਦੇ ਜਦੋਂ ਜਿੱਤਦੇ ਨੇ ਨਾ, ਸਭ ਤੋਂ ਜ਼ਿਆਦਾ ਐਕਸਾਈਟਮੈਂਟ ਇਸ ਮੈਚ ਤੇ ਹੁੰਦੀ ਹੈ।
ਹਾਂਜੀ ਹਾਂਜੀ ਹਾਂਜੀ, ਹਾਂਜੀ। ਤੁਸੀਂ ਕੀ ਕਹਿਣਾ ਚਾਹੋਗੇ ਕਿ ਇੰਡੀਆ ਕਿੰਨੇ ਸਕੋਰ ਬਣਾਵੇ ਅੱਜ?
ਨਹੀਂ, ਇਹ ਨਹੀਂ ਮੈਂ ਕਹਿ ਸਕਦਾ ਕਿਉਂਕਿ ਮੈਂ ਜ਼ਿਆਦਾ ਪ੍ਰੈਡਿਕਟ ਨਹੀਂ ਕਰ ਸਕਦਾ, ਬਟ ਇਹੀ ਹੈ ਕਿ ਇੰਡੀਆ ਜਿੱਤੂਗੀ, ਇਹਦਾ ਫੁੱਲ ਉਮੀਦ ਹੈ। ਇੰਡੀਆ ਅੱਛਾ ਖੇਲ ਰਹੀ ਹੈ। ਹੁਣ ਦੇਖੋ ਕਿ ਕੀ ਹੁੰਦਾ।
ਚਲੋ, thank you sir, thank you so much ਤੁਹਾਡਾ ਟਾਈਮ ਦੇਣ।